ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਰਾਜਨ ਕੇ ਰਾਜਾ। ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ। ਆਪਣੀ ਇੱਕ ਜ਼ਿੰਮੇਵਾਰੀ ਬਣਦੀ। ਧਰਮ ਵੀ ਉਸ ਪਰਜਾ ਨੂੰ ਗਿਆਨ ਦਿੰਦਾ ਤੇ ਰਾਜਾ ਵੀ ਉਸ ਪਰਜਾ ਦਾ ਆਸਰਾ ਬਣਦਾ। ਪਰ ਬਿਲਕੁਲ ਇਸ ਦੇ ਵਿਪਰੀਤ, ਬਿਲਕੁਲ ਇਸ ਦੇ ਉਲਟ ਭਾਰਤ ਸਰਕਾਰ, ਕਾਂਗਰਸ ਸਰਕਾਰ, ਉਹਨਾਂ ਵੱਲੋਂ ਇੱਕ ਹੁਕਮ ਹੋਇਆ, ਜਿਸ ਹੁਕਮ ਦੇ ਦਾਇਰ ਕਰਨ ਤੇ ਭਾਰਤੀ ਫੌਜ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਚਾਰ ਚੁਫੇਰੇ ਫੌਜ ਤਾਇਨਾਤ ਕਰ ਦਿੱਤੀ ਔਰ ਦੱਖਣ ਦੀ ਬਾਹੀ ਤੋਂ ਮਸ਼ੀਨ ਗਨ ਦੀ ਇੱਕ ਗੋਲੀ ਆਉਂਦੀ, ਗੋਲੀ ਆਪ ਜੀ ਨੂੰ ਵਿਖਾਈ ਜਾ ਰਹੀ ਹੈ। ਧੰਨ ਧੰਨ ਸਤਨ ਪਵਿੱਤਰ ਜਿਲਦ ਤੋਂ ਹੁੰਦਿਆਂ ਹੋਇਆਂ ਤਤਕਰਾ ਅੰਗ ਔਰ ਪਵਿੱਤਰ ਗੁਰਬਾਣੀ ਰਾਗ ਮੁਕਤ ਬਾਣੀ ਜਪਜੀ ਸਾਹਿਬ ਦੇ ਨਾਲ ਭਾਵਨਾ ਸਹਿਤ ਦਰਸ਼ਨ ਦੀਦਾਰ ਕਰਨੇ ਨੇ। ਇੱਥੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੁਗੋ ਜੁਗੀ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰੇ, ਸਭ ਤੋਂ ਪਹਿਲਾਂ ਕਰੋ ਰਸਨਾ ਪਵਿੱਤਰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸ਼ਾਇਦ ਇਤਿਹਾਸ ਨਹੀਂ ਪੜਿਆ ਸੀ ਉਹਨੇ ਸਿੱਖਾਂ ਦਾ। ਇੱਥੇ ਨਾਦਰ ਸ਼ਾਹ ਚੜ੍ਹ ਕੇ ਆਏ, ਅਬਦਾਲੀ ਵਰਗੇ ਆਏ, ਅਨੇਕਾਂ ਚੜ੍ਹ ਕੇ ਆਉਂਦੇ ਰਹੇ, ਇੱਥੇ ਜ਼ਕਰੀਆ ਖਾਂ ਵਰਗਿਆਂ ਨੇ ਜਿਹੜਾ ਹੈ ਇੱਕ ਇੱਕ ਦਿਨ ਦੇ ਅੰਦਰ ਹਜ਼ਾਰਾਂ ਸਿੱਖਾਂ ਨੂੰ ਸ਼ਹੀਦ ਕੀਤਾ। ਇੱਥੇ ਉਹ ਸਾਡੀਆਂ ਛੋਟੀਆਂ ਛੋਟੇ ਬੱਚੇ, ਉਹ ਮਾਤਾਵਾਂ ਜਿਹੜੀਆਂ ਸਨ ਜਿਨ੍ਹਾਂ ਨੇ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਪੀਸਣ ਪੀਸੇ, ਉਹਨਾਂ ਦੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਉਹ ਗੁਰੂ ਪਿਆਰੀਆਂ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਜਿਨ੍ਹਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਤਾਂ ਕੀਤਾ ਹੈ, ਪਰ ਆਪਣਾ ਸਿੱਖੀ ਸਿਦਕ ਨਹੀਂ ਹਾਰਿਆ। ਇਹ ਸਰਕਾਰਾਂ ਹਮੇਸ਼ਾ ਪਰਖਦੀਆਂ ਨੇ ਸਿੱਖਾਂ ਦੀ ਜਿਹੜਾ ਹੈ ਇਸ ਸੋਚ ਨੂੰ। ਇਤਿਹਾਸ ਸਾਡੇ ਸਾਹਮਣੇ ਹੈ, ਆਪਣੇ ਧਰਮ ਸਥਾਨਾਂ ਦੀ ਰੱਖਿਆ ਲਈ ਸ਼ਹਾਦਤਾਂ ਦਿੱਤੀਆਂ ਨੇ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ। ਇਹ ਮਾਰਗ ਐਸਾ ਹੈ ਗੁਰੂ ਪਿਆਰਿਓ, ਇਹ ਸਿੱਖੀ ਦਾ ਮਾਰਗ, ਜਿਸ ਮਾਰਗ ਤੇ ਚੱਲਣ ਵਾਲਾ ਆਪਣਾ ਆਪ ਕੁਰਬਾਨ ਕਰ ਦਿੰਦਾ ਹੈ, ਪਰ ਉਹ ਪਿੱਛੇ ਨਹੀਂ ਹਟਦਾ। ਛੱਡ ਆਸ ਉਹ ਸਭਨਾ ਕੀ ਰੇਣੁਕਾ, ਤੂੰ ਆਓ ਹਮਾਰੇ ਪਾਸ। ਆਪ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀ ਤਵੀਆਂ ਤੇ ਬੈਠੇ ਨੇ, ਸੱਚ ਤੇ ਪਹਿਰਾ ਦਿੱਤਾ ਹੈ। ਸੀਸ ਤੇ ਗਰਮ ਰੇਤ ਪਈ, ਉਬਲਦੇ ਪਾਣੀ ਦੀਆਂ ਦੇਗਾਂ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬਿਠਾਇਆ ਗਿਆ। ਕੰਨਾਂ ਦੇ ਨਾਲ ਹਿੰਦੁਸਤਾਨ ਦੀ ਆਰਮੀ ਨੂੰ ਹੁਕਮ ਕੀਤਾ ਗਿਆ ਕਿ ਤੁਸੀਂ ਇਸ ਪਾਵਨ ਸਥਾਨ ਦਾ ਮਲੀਆ ਮੇਟ ਕਰਨਾ ਹੈ। ਹਮੇਸ਼ਾ ਹੀ ਸਰਕਾਰਾਂ ਜਿਹੜੀਆਂ ਨੇ ਉਹ ਜਦੋਂ, ਕਿਉਂਕਿ ਸਰਕਾਰਾਂ ਤਾਂ ਹੁੰਦੀਆਂ ਨੇ ਆਪਣੇ ਦੇਸ਼ ਦੇ ਨਾਗਰਿਕਾਂ ਦੀ ਰੱਖਿਆ ਦੇ ਲਈ, ਧਰਮ ਸਥਾਨਾਂ ਦੀ, ਨੌਜਵਾਨ ਵੀਰ, ਇੱਥੋਂ ਤੱਕ ਕਿ ਛੋਟੇ ਛੋਟੇ ਬੱਚੇ ਜਿਹੜੇ ਆਪਣੇ ਮਾਤਾ ਪਿਤਾ ਦੇ ਨਾਲ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਨ, ਉਹਨਾਂ ਨੂੰ ਵੀ ਹਿੰਦੁਸਤਾਨ ਦੀ ਸਰਕਾਰ ਵੱਲੋਂ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ। ਇਹ ਨੇ ਕਿ ਜਿੱਥੇ ਧਰਮ ਚੱਲਣਾ ਹੈ ਉੱਥੇ ਰਾਜਨੀਤੀ ਵੀ ਕਰਨੀ ਹੈ, ਪਰ ਸਰਕਾਰਾਂ ਨੂੰ ਚਾਹੁੰਦੀਆਂ ਸਨ ਅਸੀਂ ਸਿੱਖਾਂ ਨੂੰ ਦਬਾ ਲਈਏ, ਅਸੀਂ ਸਿੱਖਾਂ ਦਾ ਮਲੀਆ ਮੇਟ ਕਰ ਦਈਏ। ਇਹ ਕਦੀ ਜ਼ਕਰੀਆ ਖਾਨ ਨੇ ਕਿਹਾ ਸੀ ਕਿ ਸਿੱਖ ਖਤਮ ਹੋ ਗਏ ਨੇ, ਪਰ ਪਿਆਰਿਓ ਦੋ ਸਿੰਘ ਸਨ, ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਨੂਰਦੀਨ ਦੇ ਲਾਗੇ। ਪਤਾ ਲੱਗਾ ਉਹਨਾਂ ਨੂੰ ਕਿ ਮੁਗਲ ਗੱਲਾਂ ਕਰ ਰਹੇ ਨੇ, ਸਿੱਖ ਖਤਮ ਹੋ ਗਏ ਨੇ, ਸਿੱਖ ਕਿੱਥੇ ਨੇ? ਔਰ ਉਹਨਾਂ ਦੋਵਾਂ ਨੇ ਉੱਥੇ ਨਾਕਾ ਲਾ ਦਿੱਤਾ ਤੇ ਟੈਕਸ ਲਾ ਦਿੱਤਾ, ਇਹ ਖਾਲਸਾ ਟੈਕਸ ਹੈ।
ਉਹਦਾ ਦੱਸਣ ਦਾ ਮਤਲਬ ਸਿੱਖ ਅਜੇ ਖਤਮ ਨਹੀਂ ਹੋਏ। ਸਿੱਖ ਇੱਕ ਵੀ ਹੋਵੇ ਤੇ ਉਹਨੂੰ ਵੀ ਅਸੀਂ ਕਹਿੰਦੇ 1.25 ਲੱਖ ਆ। ਇੱਥੇ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ਾਂ ਐਸੀਆਂ ਕੀਤੀਆਂ ਨੇ, ਅੰਮ੍ਰਿਤ ਦੀ ਦਾਤ ਦਿੱਤੀ ਹੈ ਤੇ ਕਿਹਾ ਸੀ ਸਤਿਗੁਰ ਪਾਤਸ਼ਾਹ ਨੇ, 1.25 ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਕਹਾਉ। ਸਤਿਗੁਰ ਪਾਤਸ਼ਾਹ ਨੇ ਕਿਹਾ ਸੀ ਤਾਂ ਹੀ ਮੈਂ ਅਜੇ ਮੇਰਾ ਇੱਕ ਸਿੱਖ 1.25 ਲੱਖ ਨਾਲ ਲੜਦਾ ਹੈ। ਚਮਕੌਰ ਦੀ ਗੜੀ ਵੇਖੋ, ਇੱਕ ਪਾਸੇ 10 ਲੱਖ ਦਾ ਘੇਰਾ ਹੈ ਤੇ ਸਤਿਗੁਰ ਪਾਤਸ਼ਾਹ ਜੀ ਪੰਜ ਪੰਜ ਸਿੰਘਾਂ ਨੂੰ ਉਸ 10 ਲੱਖ ਦੇ ਫੌਜ ਨਾਲ ਲੜਨ ਲਈ ਭੇਜਦੇ ਨੇ। ਹੁਣ ਪੰਜ ਸਿੰਘ ਇੱਕ ਪਾਸੇ, 10 ਲੱਖ ਦੀ ਫੌਜ ਇੱਕ ਪਾਸੇ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਾਵਨ ਪਵਿੱਤਰ ਸੀਨੇ ਨੂੰ ਚੀਰਦਿਆਂ ਹੋਇਆਂ ਜਿਲਦ ਤੋਂ ਲੈ ਕਰਕੇ ਤਤਕਰਾ ਅੰਗ, ਤਤਕਰਾ ਅੰਗਾਂ ਤੋਂ ਅੱਗੇ ਨਿਰਮਲ ਪਵਿੱਤਰ ਅੰਮ੍ਰਿਤ ਰੂਪ ਬਾਣੀ ਜਪਜੀ ਸਾਹਿਬ। ਇਸੇ ਪ੍ਰਕਾਰ ਗੁਰਮੁਖ ਪਿਆਰਿਓ, ਸ੍ਰੀ ਰਾਗ, ਗੌੜੀ ਰਾਗ ਤੇ ਗੌੜੀ ਰਾਗ ਦੇ ਵਿੱਚ ਹੀ ਸੁਖਮਨੀ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਜਿਹੜੀ ਦਰਜ ਹੈ। 16ਵੀਂ ਅਸ਼ਟਪਦੀ ਤੱਕ ਇਹ ਗੋਲੀ ਨੂੰ ਚੀਰ ਦਿੱਤਾ। 16ਵੀਂ ਅਸ਼ਟਪਦੀ ਦੇ 6ਵੇਂ ਬੰਦ ਤੱਕ ਗੋਲੀ ਜਾਂਦੀ ਹੈ। ਮੁਤਾਲਿਆ ਤੁਸੀਂ ਆਪਣੇ ਦਿਲ ਦਿਮਾਗ ਕਿ ਧਾਰਮਿਕ ਗ੍ਰੰਥਾਂ ਨੂੰ ਆਪਾਂ ਪੂਜਦੇ ਹਾਂ ਸ਼ਬਦ ਰੂਪ ਵਿੱਚ। ਪੂਜਾ ਅਕਾਲ ਕੀ ਪਰਚਾ ਸ਼ਬਦ ਕਾ ਦੀਦਾਰ ਖਾਲਸੇ ਦਾ। ਉਹ ਮੰਨਿਆ ਜਾਂਦਾ ਹੋਵੇ, ਉਹਦੇ ਉੱਪਰ ਗੋਲੀ ਚਲਾ ਦੇਣਾ ਕੋਈ ਠੀਕ ਬਾਤ ਨਹੀਂ। ਮੈਂ ਕੇਵਲ ਆਪ ਜੀ ਨੂੰ ਸਮਝਾਉਣ ਖਾਤਰ ਇੱਕ ਬਚਨ ਆਪ ਜੀ ਦੇ ਦ੍ਰਿਸ਼ਟੀਗੋਚਰ ਕਰਾਂਗਾ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਇਹ ਚਲਾਇਆ ਹੋਇਆ ਧਰਮ, ਜਿਨ੍ਹਾਂ ਦੇ ਬਾਬਤ ਗੁਰਬਾਣੀ 'ਚ ਇੱਕ ਫੈਸਲਾ ਲਿਆ ਗਿਆ, ਤਤ ਨਿਰੰਜਨ ਜੋਤ ਸਬਾਈ ਸੋ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਜਿਹੜਾ ਗੁਰੂ ਨਾਨਕ ਸਾਹਿਬ ਪ੍ਰਮਾਤਮਾ ਦਾ ਹੋਵੇ, ਜਿਹਦੇ ਅਨੁਸਾਰ ਇਹ ਧਰਮ ਚੱਲਿਆ ਹੋਵੇ, ਉਸ ਧਰਮ ਨੂੰ ਕੋਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੂਹਾਨੀਅਤ ਦਾ ਕੇਂਦਰ ਔਰ ਕਿਹਾ ਜਾਂਦਾ, ਮਨੁੱਖ ਕਿੰਨਾ ਵੀ ਦੁਖੀ ਘਰ ਤੋਂ ਕਿਉਂ ਨਾ ਆਵੇ, ਨਹੀਂ ਤਜਰਬਾ ਕਰਕੇ ਵੇਖ ਲਿਓ, ਜਿਵੇਂ ਜਿਵੇਂ ਤੁਸੀਂ ਪੌੜੀਆਂ ਉਤਰੋਗੇ ਉਵੇਂ ਉਵੇਂ ਤੁਹਾਡਾ ਮਨ ਜਿਹੜਾ ਵਾ ਉਹ ਸ਼ਾਂਤ। ਪ੍ਰਕਾਸ਼ ਕਰਵਾਇਆ। ਬਾਬਾ ਬੁੱਢਾ ਸਾਹਿਬ ਜੀ ਨੂੰ ਹੁਕਮਨਾਮਾ ਲੈਣ ਵਾਸਤੇ ਹੁਕਮ ਹੋਇਆ। ਉਹਨਾਂ ਨੇ 3 ਵਾਰ ਹੁਕਮਨਾਮਾ ਲਏ। ਪਹਿਲਾਂ ਤਿਲੰਗ ਰਾਗ ਦੇ ਵਿੱਚੋਂ ਆਇਆ, ਫਿਰ ਇਸੇ ਤਰ੍ਹਾਂ ਹੋਰ ਇਸ਼ਾਰਾ ਹੋਇਆ। ਊਜੀਆਂ ਨੇ ਊਜ ਲਾਉਂਦਿਆਂ ਆਖਿਆ, ਨਹੀਂ, ਇਹ ਤਾਂ ਭਾਵੇਂ ਅਸੀਂ ਸਿੱਖ ਧਰਮ ਦੇ ਵਿੱਚ ਆ, ਭਾਵੇਂ ਅਸੀਂ ਐਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੂਜਣਦਾਰ ਆ, ਪੂਜਦੇ ਆ, ਜਿਹੜਾ ਨਹੀਂ ਵੀ ਪੂਜਦਾ ਰੱਬ ਤੇ ਉਹਦੇ ਵਿੱਚ ਵੀ ਵਸਦਾ। ਅਸਲ ਵਿੱਚ ਮਨੁੱਖਤਾ ਦੀ ਸੇਵਾ, ਸਮਾਜ ਦੀ ਸੇਵਾ, ਧਰਮ ਦੀ ਸੇਵਾ ਜਿਹੜੀ ਇਹ ਸਭ ਤੋਂ ਉੱਚੀ ਹੈ। ਸੋ ਗੁਰਮੁਖ ਪਿਆਰਿਓ, ਫਿਰ ਮੈਂ ਗਿਆਨੀ ਜੀ ਹੋਰਾਂ ਨੂੰ ਬੇਨਤੀ ਕਰਾਂਗਾ, ਜੂਨ 1984 ਦੇ ਅੰਦਰ 1 ਜੂਨ ਨੂੰ 12:30 ਵਜੇ ਦੇ ਕਰੀਬ ਗੋਲੀਬਾਰੀ ਜਿਹੜੀ ਸੀ ਸ਼ੁਰੂ ਹੋ ਗਈ ਸੀ। ਰਾਤ 8 ਵਜੇ ਤੱਕ ਪਹਿਲੀ 1 ਜੂਨ ਤੱਕ ਗੋਲੀ ਚੱਲਦੀ ਰਹੀ, ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚੋਂ ਇੱਕ ਵੀ ਗੋਲੀ ਜਿਹੜੀ ਹੈ ਬਾਹਰ ਨੂੰ ਨਹੀਂ ਗਈ। ਇਹ ਗੱਲ ਨੂੰ ਮੇਰੇ ਨੂੰ ਸਮਝਣਾ। ਉਹ ਰੱਖੀ ਕਿ ਚਲੋ ਤੁਸੀਂ 5, 6, 7, 8 ਘੰਟੇ ਚਲਾ ਲਈ, ਕੋਈ ਗੱਲ ਨਹੀਂ।
ਗੁਰਮੁਖ ਪਿਆਰਿਓ, ਇਹ ਦੱਖਣ ਦੀ ਬਾਹੀ ਤੋਂ ਗੋਲੀ ਆਉਂਦੀ ਹੈ। ਹੁਣ ਤਕਰੀਬਨ ਇਹ ਵੀ ਅੰਦਾਜ਼ਾ ਲਾਇਓ ਕਿ ਜੇ 72 ਘੰਟੇ ਸਾਡੇ ਕੌਮ ਦੇ, ਦੇਸ਼ ਦੇ ਵਾਰਸ ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ ਤਨ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ।